ਤੁਸੀਂ ਵੀ ਪਾ ਲਓ। ਹਾਂ, ਫੇਰ ਪਤਾ ਲੱਗਣਾ।
ਅਸੀਂ ਇਹ ਰਿਫਲੈਕਟਰ ਜੈਕਟ ਤਾਂ ਦੇ ਰਹੇ ਹਾਂ, ਜਿਵੇਂ ਪੁਲਿਸ ਮੁਲਾਜ਼ਮ ਡਿਊਟੀ ਕਰਦੇ ਚੌਂਕ 'ਚ ਕਈ ਵਾਰੀ ਵਿਜ਼ੀਬਲ ਨਹੀਂ ਹੁੰਦੇ। ਇਹ ਜਦੋਂ ਜੈਕਟਾਂ ਪਾਉਣਗੇ, ਲੋਕਾਂ ਨੂੰ ਪਤਾ ਲੱਗੂਗਾ ਤੇ ਮੁਲਾਜ਼ਮਾਂ ਦੀ ਜਾਨ ਵੱਲੋਂ ਵੀ ਵਰਤੋਂ ਹੋਊਗੀ, ਬਚਤ ਹੋ ਜਾਊਗੀ ਤੇ ਬਾਕੀ ਵੈਸੇ ਵੀ ਉਹਨਾਂ ਨੂੰ ਐਕਸਾਈਟਮੈਂਟ ਹੋਊਗੀ ਵੀ ਕੋਈ ਸੰਸਥਾ ਉਹਨਾਂ ਦੇ ਨਾਲ ਰਲ ਕੇ ਕੰਮ ਕਰਦੀ ਪਈ ਹੈ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਪਬਲਿਕ ਨੂੰ ਇਹ ਮੈਸੇਜ ਦਿੰਦੇ ਹਾਂ, ਰੂਲ ਹੈ ਕਿਹੜੇ ਆਪਣੇ ਟ੍ਰੈਫਿਕ ਪੁਲਿਸ ਕਾਫੀ ਵਧੀਆ ਕੰਮ ਕਰਦੀ ਪਈ ਹੈ। ਅਸੀਂ ਪੁਲਿਸ ਦਾ ਪ੍ਰਸ਼ਾਸਨ ਦਾ ਸਹਿਯੋਗ ਕਰੀਏ ਤਾਂ ਕਿ ਨਿਯਮਾਂ ਦੀ ਪਾਲਣਾ ਕਰੀਏ। ਟ੍ਰੈਫਿਕ ਨਿਯਮਾਂ ਦੀ ਜਦੋਂ ਪਾਲਣਾ ਕਰਾਂਗੇ, ਰੂਲ ਆਫ ਰੈਗੂਲੇਸ਼ਨ ਨਾਲ ਚੱਲਾਂਗੇ ਤੇ ਸਾਰਿਆਂ ਨੂੰ ਸਹਿਯੋਗ ਦਈਏ ਤੇ ਵਧੀਆ ਚੱਲੂਗਾ ਆਪਣਾ ਯਾਤਾਯਾਤ।
ਸਰ, ਜੇ ਸਾਡੇ ਸ਼ਹਿਰ ਦੇ ਡਾਕਟਰ ਅਜੇ ਕਾਂਸਲ ਜੀ, ਇਹ ਹਮੇਸ਼ਾ ਹੀ ਪਹਿਲਾਂ ਵੀ ਸੋਸ਼ਲ ਵਰਕਰ ਨੇ, ਬਹੁਤ ਵਧੀਆ ਸੋਸ਼ਲ ਵਰਕ ਕਰਦੇ ਨੇ। ਅੱਜ ਇਹਨਾਂ ਨੇ ਸਾਰੇ ਮੋਗਾ ਟ੍ਰੈਫਿਕ ਕਰਮਚਾਰੀਆਂ ਨੂੰ, ਸਾਰਿਆਂ ਨੂੰ ਰੈੱਡ ਤੇ ਗ੍ਰੀਨ ਜੈਕਟਾਂ ਦੇ ਕੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਹੈ। ਜੋ ਡਿਊਟੀ ਦੌਰਾਨ ਜੋ ਸਾਡੇ ਕਰਮਚਾਰੀ ਇਹ ਜੈਕਟਾਂ ਪਾ ਕੇ ਡਿਊਟੀ ਕਰਨਗੇ, ਇਹ ਆ ਦੂਰੋਂ ਵਿਜ਼ੀਬਲ ਹੋਣਗੇ। ਇਹ ਬਹੁਤ ਹੀ ਇਹਨਾਂ ਸ਼ਲਾਘਾਯੋਗ ਕੰਮ ਹੈ ਡਾਕਟਰ ਸਾਹਿਬ ਦਾ, ਜੋ ਇਹਨਾਂ ਨੇ ਇਹ ਬਹੁਤ ਹੀ ਪਹਿਲ ਕਦਮੀ ਕੀਤੀ ਹੈ।
ਤੁਸੀਂ ਲੋਕਾਂ ਨੂੰ ਕੀ ਮੈਸੇਜ ਦੋਗੇ, ਟ੍ਰੈਫਿਕ ਰੂਲ ਦੀ ਜਿਹੜੀ ਪਾਲਣਾ ਕਰ ਸਕਣ?
ਮੈਂ ਪਬਲਿਕ ਨੂੰ ਇਹੀ ਇੱਕ ਸੁਨੇਹਾ ਦੇਵਾਂਗਾ ਕਿ ਜਿੱਥੇ ਵੀ ਸਾਡੇ ਕਰਮਚਾਰੀ ਚੌਂਕਾਂ ਵਿੱਚ ਖੜ੍ਹ ਕੇ ਟ੍ਰੈਫਿਕ ਨੂੰ ਰੈਗੂਲੇਟ ਕਰਦੇ ਤਾਂ ਲੋਕ ਪਬਲਿਕ ਉਹਨਾਂ ਦਾ ਸਾਥ ਦੇਵੇ ਤੇ ਟ੍ਰੈਫਿਕ ਦੇ ਰੂਲਾਂ ਦਾ ਪਾਲਣਾ ਕਰਨ।